ਰੱਡ। ਜਿਸੈ ਧਾਰਿਓ ਧਰਤ ਅਰ ਵਿਉਮ ਅਰ ਪਵਨ ਤੇ ਨੀਰ ਸਰ। ਅਵਰ ਅਨਲ ਅਨਾਦ ਕੀਓ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਿਸੈ ਧਾਰਿਓ ਧਰਤ ਅਰ ਵਿਉਮ, ਇੱਥੇ ਅਰਧ ਵਿਸਰਾਮ। ਅਰ ਪਵਨ ਤੇ ਨੀਰ ਸਰ, ਇੱਥੇ ਵਿਸਰਾਮ ਹੈ। ਅਵਰ ਅਨਲ ਅਨਾਦ ਕੀਓ। ਸਾਸ ਰੇਖ ਨੇਸ ਸੂਰ ਸੂਰ ਦਿਨ ਸੈਲ। ਸਾਸ ਰੇਖ ਨਿਸ ਸੂਰ ਦਿਨ ਸੈਲ। ਤਰੂ ਫਲ ਫੁੱਲ ਦੀਓ। ਤਰੂ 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 ਫਲ ਫੁੱਲ ਦੀਓ। ਤਰੂ ਇਸ ਤਰ੍ਹਾਂ ਹੀ ਬੋਲਣਾ। ਤਰੂ ਫਲ ਫੁੱਲ ਦੀਓ। ਸੈਲ ਪਦ ਤੇ ਵਿਸਰਾਮ। ਸੁਰ ਨਰ ਸਪਤ ਸਮੁੰਦਰ ਕਿਅ ਧਾਰਿਓ ਤ੍ਰਿਭਵਨ ਜਾਸ। ਸੋਈ ਏਕ ਨਾਮ ਹਰ ਨਾਮ ਸਤ ਪਾਇਓ ਗੁਰ ਅਮਰ ਪ੍ਰਗਾਸ।
ਕੱਚੋ ਕੰਚਨ ਭਇਓ ਸ਼ਬਦ ਗੁਰ ਸਵਰਣਹਿ ਸੁਣਿਓ।
ਨਹੀਂ, ਸ਼ਰਵਣਹਿ, ਸ਼ਰਵਣਹਿ ਉਚਾਰਨ ਕਰਨਾ। ਕੱਚਹੁ ਕੰਚਨ ਭਇਓ, ਇੱਥੇ ਵਿਸਰਾਮ। ਸ਼ਬਦ ਗੁਰ ਸ਼ਰਵਣਹਿ ਸੁਣਿਓ।
ਕੱਚੋ ਕੰਚਨ ਭਇਓ ਸ਼ਬਦ ਗੁਰ ਸ਼ਰਵਣਹਿ ਸੁਣਿਓ। ਬਿਖ ਤੇ ਅੰਮ੍ਰਿਤ ਹੋਇਓ।
ਹਾਂ, ਹੋਇਆ ਹੋਇਆ ਉਚਾਰਨ ਕਰਨਾ, ਹੋਇਓ ਨਹੀਂ ਕਹਿਣਾ। ਹਾਹੀ ਔਂਕੜ ਹੈ, ਹਾਹੀ ਔਂਕੜ ਈੜੀ ਸਿਆਰੀ ਐੜਾ ਊੜਾ ਬੰਦ ਮੂੰਹ ਵਾਲਾ ਔਂਕੜ, ਇਸ ਤਰ੍ਹਾਂ ਉਚਾਰਨ ਕਰਨਾ। ਵੇਖ ਤੇ ਅੰਮ੍ਰਿਤ ਹੋਇਆ ਨਾਮ ਸਤਿਗੁਰ ਮੁਖ ਭਣਿਓ।
ਨਾਮ ਸਤਿਗੁਰ ਮੁਖ ਭਣਿਓ।
ਨਾਮ ਸਤਿਗੁਰ ਮੁਖ ਭਣਿਓ।
ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ।
ਹਾਂ, ਲੋਹੋ ਲੋਹਾ ਹੋਇਆ ਲਾਲ ਨਦਰ ਸਤਿਗੁਰ ਜਦ ਧਾਰੈ।
ਪਾਹਣ ਮਾਣਕ ਕਰੈ ਗਿਆਨ ਗੁਰ ਕਹਿਓ ਵਿਚਾਰੈ।
ਪਾਹਣ ਮਾਣਕ ਕਰੈ ਗਿਆਨ ਗੁਰ ਕਹਿਓ ਵਿਚਾਰੈ।
ਕਾਠੁ ਸ੍ਰੀਖੰਡ ਸਤਿਗੁਰ ਕੀਆ ਦੁਖ ਦਰਿਦਰ ਤਿਨ ਕੇ ਗਏ।
ਗਏ ਇਸ ਤਰ੍ਹਾਂ ਬੋਲਣਾ, ਗਏ।
ਸਤਿਗੁਰੂ ਚਰਨ ਜਿਨ ਪਰਸਿਆ ਸੇ ਪਸ ਪ੍ਰੇਤ ਸੁਰ ਨਰ ਭਏ।
ਭੱਬਾ ਇਹਦੇ ਵਿੱਚ ਭੱਬੇ ਦੇ ਵਿੱਚ ਡੈਸ਼ ਜੀ ਦੇ ਕੇ ਪਾਏ ਗਏ ਇਸ ਤਰ੍ਹਾਂ।
ਜਾਮ ਗੁਰੂ ਹੋਏ ਵੱਲ ਧਨਹਿ ਕਿਆ ਗਾਰਵ ਦੀਜੈ। ਜਾਮ ਗੁਰੂ ਹੋਏ ਵੱਲ।
ਜਾਮ ਗੁਰੂ ਹੋਏ ਵੱਲ।
ਲੱਖ ਬਾਹੇ ਕਿਆ ਕੀਜੈ। ਜਾਮ ਗੁਰੂ ਹੋਏ ਵੱਲ ਗਿਆਨ ਅਰ ਧਿਆਨ ਅਨਨ ਪਰ। ਜਾਮ ਗੁਰੂ ਹੋਏ ਵੱਲ।
ਗੁਰੂ ਪਦਾਂ ਤੇ ਲਾ ਦੋ ਠਮਕ ਜਿਹੜੀ ਹੈ ਨਾ। ਜਾਮ ਗੁਰੂ ਹੋਏ ਵੱਲ।
ਜਾਮ ਗੁਰੂ ਹੋਏ ਵੱਲ ਸ਼ਬਦ ਸਾਖੀ ਸੋ ਸੱਚੈ ਘਰ। ਜੋ ਗੁਰੂ ਗੁਰੂ ਅਹਨਿਸ ਜਪੈ ਦਾਸ ਭੱਟ ਬੇਨਤ ਕਹੈ। ਜੋ ਗੁਰੂ ਨਾਮ ਰਿਦ ਮਹਿ ਧਰੈ, ਜੋ ਗੁਰੂ ਨਾਮ ਰਿਦ ਮਹਿ ਧਰੈ, ਸੋ ਜਨਮ ਮਰਨ ਦੁਖ ਥੇ ਰਹੈ।
ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਰ ਸ਼ਬਦ ਸੁਪੰਨ ਸੁਪੁੰਨ।
ਸਪੁੰਨ।
ਗੁਰ ਕਰ ਸ਼ਬਦ ਸੁਪੁੰਨ, ਅਗਨ ਕਟਹਿ ਸਭ ਤੇਰੇ।
ਅਗਨ ਕਟਹਿ ਸਭ ਤੇਰੇ।
ਗੁਰ ਨਯਨ ਬਯਨ
ਨੈਣ ਬੈਣ।
ਗੁਰ ਨੈਣ ਬੈਣ ਗੁਰ ਗੁਰ ਕਰਹੁ। ਗੁਰੂ ਸਤ ਕਵ ਨਲ ਕਹਿ। ਜਿਨ ਗੁਰੂ ਨਾ ਦੇਖਿਓ ਨਹੁ ਕੀਓ, ਤੇ ਅਕਿਅਥ ਸੰਸਾਰ ਮਹਿ।
ਜਿਨ ਗੁਰੂ ਨਾ ਦੇਖਿਓ ਨਹੁ ਕੀਓ, ਇਥੇ ਵਿਸਰਾਮ, ਤੇ ਅਕਿਆਥ ਸੰਸਾਰ ਮਹਿ। ਗੁਰੂ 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 ਗੁਰ ਕਰ ਮਨ ਮੇਰੇ। ਤਾਰਨ ਤਰਨ ਸਮੱਥ ਕਲਯੁਗ, ਸੁਨਤ ਸਮਾਧ ਸ਼ਬਦ ਜਿਸ ਕੇਰੇ। ਇਹ ਸਮੱਥ ਪਾਠ ਹੈ ਪੁਰਾਤਨ ਸਰੂਪਾਂ 'ਚ, ਮੰਮੇ ਦੇ ਹੇਠਾਂ ਰਾਰਾ ਨਹੀਂ ਹੈ। ਨਵੀਨ ਪੋਥੀਆਂ 'ਚ ਸਮਰੱਥ ਛਪਿਆ ਹੋਇਆ ਹੈ। ਸਮੱਥ ਪਾਠ ਹੈ, ਸੱਸਾ ਮੰਮਾ ਥੱਥੇ ਔਂਕੜ। ਤਾਰਨ ਤਰਨ ਸਮੱਥ ਕਲਯੁਗ, ਸੁਨਤ ਸਮਾਧ ਸ਼ਬਦ ਜਿਸ ਕੇਰੇ। ਪੁਨ ਦੁਖਨ ਨਾਸ ਸੁਖਦਾਇਕ ਸੂਰਉ, ਜੋ ਧਰਤ ਧਿਆਨ ਬਸਤ ਤਿਹ ਨੇਰੇ। ਪੂਰਬ ਪੁਰਖ ਹਿਰਦੈ ਹਰ ਸਿਮਰਤ, ਮੁਖ ਦੇਖਤ ਆਗ ਜਾਹਿ ਪਰੇਰੇ। ਇਹ ਪਰੇਰੇ ਹੀ ਪਾਠ ਕਰਨਾ, ਕਈ ਪਾਠ ਕਰਾਉਂਦੇ ਆ ਮੁਖ ਦੇਖਤ ਆਗ ਜਾਹਿ ਪਰੇਰੇ, ਇਉਂ ਨਹੀਂ, ਸੰਪਰਦਾ ਦਾ ਪਾਠ ਪਰੇਰੇ ਹੀ ਹੈ। ਜੋ ਹਰ ਬੁੱਧ ਰਿੱਧ ਸਿੱਧ ਚਾਹਤ, ਗੁਰੂ ਗੁਰੂ ਗੁਰ ਕਰ ਮਨ ਮੇਰੇ।
ਗੁਰੂ ਮੁਖ ਦੇਖ ਗੁਰੂ ਸੁਖ ਪਾਇਆ।
ਨਹੀਂ, ਇਹ ਧਿਆਨ ਨਾਲ ਬੋਲਣਾ। ਗਰੂ ਪਹਿਲਾ ਗੁਰੂ ਹੈ, ਗੁਰੂ ਮੁਖ ਦੇਖ ਗਰੂ ਸੁਖ ਪਾਇਓ। ਗੁਰੂ ਤਾਂ ਗੁਰੂ ਦਾ ਵਾਚਕ ਹੈ, ਗਰੂ ਵੱਡੇ ਦਾ, ਭਾਰੇ ਦਾ।
ਵਾਚਕ ਹੈ।
ਗੁਰੂ ਮੁਖ ਦੇਖ ਗੁਰੂ ਸੁਖ ਪਾਇਆ।
ਯਾਨੀ ਬਹੁਤਾ ਸੁਖ ਪਾਇਆ ਪਾਇਆ।
ਹੁਤੀ ਜੋ ਪਿਆਸ ਪੂਸ ਪਿਊਸ ਪਿਵਨ ਕੀ।
ਹਾਂ, ਪਿਊਸ ਉਚਾਰਨ ਕਰਨਾ ਹੈ। ਹੁਤੀ ਜੋ ਪਿਆਸ ਪਿਊਸ ਪਿਵਨ ਕੀ।
ਪੰਚਤ ਸਿੱਧ ਕੋ ਬਿਦ ਮਿਲਾਇਆ।
ਹਾਂ, ਬੰਚਤ ਸਿੱਧ ਕੋ ਬਿਦ ਮਿਲਾਇਓ।
ਪੂਰਨ ਭੋ ਮਨ ਠੌਰ ਬਸੋ, ਰਸ ਬਾਸਨ ਸਿਓ ਜੋ ਦਹੰ ਦਿਸ ਧਿਆਇਆ।
ਧਾਇਓ।
ਧਾਇਆ।
ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਪੂਰਨ ਭੂ ਇੱਥੇ ਠਮਕ ਹੈ। ਮਨ ਠੌਰ ਬਸੋ ਇੱਥੇ ਵਿਸਰਾਮ ਹੈ। ਰਸ ਬਾਸਨ ਸਿਓ ਇੱਥੇ ਠਮਕ। ਜੋ ਦਹੰਗ ਦਿਸ ਧਾਇਓ।
ਗੋਬਿੰਦਵਾਲ ਗੋਬਿੰਦਪੁਰੀ ਸਮ, ਜਲਨ ਤੀਰ ਜਲਣ ਤੀਰ ਬਿਪਾਸ ਬਨਾਇਆ।
ਜਲ ਗੋਬਿੰਦਵਾਲ, ਇਹ ਇਕੱਠਾ ਹੀ ਪਾਠ ਹੈ। ਗੋਬਿੰਦਵਾਲ ਇੱਥੇ ਯਮਕ ਲਾ ਦੇਣੀ ਹੈ। ਗੋਬਿੰਦਪੁਰੀ ਸਮ ਇੱਥੇ ਵਿਸਰਾਮ ਹੈ। ਜਲਨ ਇੱਥੇ ਯਮਕ ਲਾ ਦੇਣੀ ਹੈ। ਤੀਰ ਵਿਪਾਸ ਬਣਾਇਓ।
ਗਇਓ ਦੁਖ ਦੂਰ ਬਰਖਣ ਕੋ, ਸੋ ਗੁਰੂ ਮੁਖ ਦੇਖ ਗੁਰੂ ਸੁਖ ਪਾਇਆ।
ਹਾਂ, ਗਇਓ ਦੁਖ ਦੂਰ, ਗਇਓ ਉਚਾਰਨ ਕਰਨਾ ਹੈ। ਗਇਓ ਦੁਖ ਦੂਰ ਬਰਖਨ ਕੋ ਇੱਥੇ ਵਿਸਰਾਮ। ਸੋ ਗੁਰੂ ਮੁਖ ਦੇਖ ਗੁਰੂ ਸੁਖ ਪਾਇਓ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਹਾਂ, ਸਮਰੱਥ ਗੁਰੂ, ਇਹ ਨਹੀਂ ਸਮਰੱਥ ਗੁਰੂ ਸਿਰ ਨਹੀਂ ਕਹਿ ਦੇਣਾ, ਸਮਰੱਥ ਗੁਰੂ ਸਿਰ ਹੱਥ ਧਰਿਆਓ।
ਗੁਰ ਕੀਨੀ ਕਿਰਪਾ ਹਰ ਨਾਮ ਦੀਆ।
ਇੱਥੇ ਵਿਸਰਾਮ ਹੈ। ਗੁਰ ਕੀਨੀ ਕਿਰਪਾ ਹਰ ਨਾਮ ਦੀਆਓ।
ਜਿਸ ਦੇਖ ਚਰਨ ਅਗਨ ਅਗਨ ਹਰਿਓ।
ਅਗੰਨ ਹਰਿਆਓ।
ਨਿਸਬਾਸਰ ਏਕ ਸਮਾਨ ਧਿਆਨ।
ਨਿਸ ਬਾਸੁਰ ਏਕ ਸਮਾਨ ਧਿਆਨ।
ਸੋ ਨਾਮ ਸੁਣੇ ਸੁਤ ਭਾਨ ਡਰਿਓ। ਭਾਨ ਦਾਸ ਸੋ ਆਸ ਜਗਤਰ ਗੁਰੂ ਕੀ।
ਭਾਨ ਦਾਸ ਸੋ ਆਸ, ਸੋ ਆਸ ਜਗਤਰ ਗੁਰੂ ਕੀ। ਸਵਾਸ ਇਕੱਠਾ ਨਹੀਂ ਪਾਠ ਕਰ ਦੇਣਾ ਕਿਤੇ।
ਪਾਰਸ ਭੇਟ ਪਰਸ ਕਰਿਓ।
ਇਹ ਪਰਸ ਹੀ ਬੋਲਣਾ ਹੈ, ਪ੍ਰਸ ਨਹੀਂ ਕਹਿਣਾ, ਕਿ ਪ੍ਰਸ ਬੋਲ ਜਾਂਦੇ ਹਨ। ਪਾਰਸ ਭੇਟ ਪਰਸ ਕਰਿਆਓ।
ਰਾਮਦਾਸ ਗੁਰੂ ਹਰ ਸਤ ਕੀਆ। ਸਮਰੱਥ ਗੁਰੂ ਸਿਰ ਹੱਥ ਧਰਿਓ।
ਅਬ ਰੱਖੋ ਦਾਸ ਭਾਟ ਕੀ ਲਾਜ।
ਰੱਖੋ ਪਦ ਤੇ ਵਿਸਰਾਮ ਹੈ।
ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਖਸ ਫਾਰੇ ਕਰ ਆਜ।
ਫੁਨ ਦ੍ਰੋਪਤੀ ਲਾਜ ਰੱਖੀ ਹਰ ਪ੍ਰਭ ਜੀ, ਛੀਨਤ ਬਸਤਰ ਦੀਨ ਬਹੁ ਸਾਜ। ਸੋ ਦਾਮਾ ਅਪਦਾ ਤੇ ਰਾਖਿਆ।
ਹਾਂ, ਸੋਦਾਮਾ ਹੋੜਾ ਲੱਗਿਆ, ਸੁਦਾਮਾ ਨਹੀਂ ਕਹਿਣਾ, ਦੀਰਘ ਮਾਤਰਾ ਹੈ। ਸੋਦਾਮਾ ਅਪਦਾ ਤੇ ਰਾਖਿਆ।
ਗਨਕਾ ਪੜਤ ਪੂਰੇ ਤਿਹ ਕਾਜ।
ਗਨਕਾ ਪੜਤ ਪੂਰੇ ਤਿਹ ਕਾਜ।
ਸ੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ।
ਸੋ ਪ੍ਰਸੰਨ ਵੱਖਰਾ ਪਾਠ ਹੈ। ਸ੍ਰੀ ਸਤਿਗੁਰ ਸੋ ਪ੍ਰਸੰਨ, ਇੱਥੇ ਠਮਕ, ਕਲਯੁਗ ਹੋਏ, ਇੱਥੇ ਵਿਸਰਾਮ ਹੈ।
ਰਾਖਹੁ ਦਾਸ ਭਾਟ ਕੀ ਲਾਜ।
ਝੋਲਣਾ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀਅਹੁ। ਸ਼ਬਦ ਹਰ ਹਰ ਜਪੈ ਨਾਮ ਨਵ ਨਿਧ ਅਪੈ। ਰਸਨ ਅਹਨਿਸ ਰਸੈ ਸਤ ਕਰ ਜਾਨੀਅਹੁ। ਸ਼ਬਦ ਹਰ ਹਰ ਜਪੈ, ਇਥੇ ਠਮਕ, ਨਾਮ ਨਵ ਨਿਧ ਅਪੈ, ਇਥੇ ਵਿਸਰਾਮ ਹੈ। ਰਸਨ ਅਹਨਿਸ ਰਸੈ ਸਤ ਕਰ ਜਾਨੀਅਹੁ। ਫੋਨ ਪ੍ਰੇਮ ਰੰਗ ਪਾਈਐ ਗੁਰਮੁਖ ਹੈ ਧਿਆਈਐ, ਇਹ ਧਿਆਈਐ ਪਦ ਤੇ ਵਿਸਰਾਮ ਹੈ। ਅੰਨ ਮਾਰਗ ਤਜਹੁ ਭਜਹੁ ਹਰ ਗਿਆਨੀਅਹੁ। ਅੰਨ ਕਸ ਕੇ ਬੋਲਣਾ, ਅੰਨ ਮਾਰਗ ਤਜਹੁ ਭਜਹੁ ਹਰ ਗਿਆਨੀਅਹੁ। ਬਚਨ ਗੁਰ ਰੇਦ ਧਰਹੁ ਪੰਚ ਭੂ ਬਸ ਕਰਹੁ। ਜਨਮ ਕੁਲ ਉਧਰਹੁ ਦਵਾਰ ਹਰ ਮਾਨੀਅਹੁ। ਬਚਨ ਗੁਰ ਰੇਦ ਧਰਹੁ, ਇੱਥੇ ਠਮਕ, ਪੰਚ ਭੂ ਬਸ ਕਰਹੁ, ਇੱਥੇ ਵਿਸਰਾਮ। ਜਨਮ ਕੁਲ ਉਧਰਹੁ ਦਵਾਰ ਹਰ ਮਾਨੀਅਹੁ। ਜੋ ਤਾ ਸਭ ਸੁਖ ਇਤ ਉਤ ਤੁਮ ਬੰਛਵਹੁ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਪ੍ਰਾਨੀਅਹੁ, ਇਹ ਦੋ ਵਿਸਰਾਮ ਹਨ। ਜੋ ਤਾ ਸਭ ਸੁਖ, ਇੱਥੇ ਠਮਕ, ਇਤ ਉਤ ਤੁਮ ਬੰਛਵਹੁ, ਇੱਥੇ ਵਿਸਰਾਮ ਹੈ ਪਹਿਲਾ। ਗੁਰੂ ਗੁਰ ਗੁਰੂ ਗੁਰ, ਇੱਥੇ ਦੂਸਰਾ ਵਿਸਰਾਮ ਹੈ। ਗੁਰੂ ਜਪ ਪ੍ਰਾਨੀਅਹੁ।
ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ, ਅਗਮ ਗੁਣ ਜਾਨ ਨਿਧਾਨ, ਹਰ ਮਨ ਧਰਹੁ ਧਿਆਨ।
ਹਰ, ਇਹ ਥੋੜਾ ਨਖੇਰ ਕੇ ਪੜਨਾ, ਕਿਤੇ ਹਰਮਨ ਨਹੀਂ ਕਹਿ ਜਾਣਾ। ਅਗਮ ਗੁਣ ਜਾਨ ਨਿਧਾਨ ਹਰ ਮਨ ਧਰਹੁ ਧਿਆਨ, ਇੱਥੇ ਵਿਸਰਾਮ ਹੈ।
ਅਹਨਿਸ ਕਰਹੁ ਬਚਨ ਗੁਰ ਹਿਰਦੈ ਧਰ, ਫੁਨ ਗੁਰੂ ਜਲ ਬਿਮਲ ਅਤਾਹ ਮੱਜਨ ਕਰਹੁ, ਸੰਤ ਗੁਰ ਸਿੱਖ ਤਰਹੁ, ਨਾਮ ਸੰਗ ਨਾਮ ਸੱਚ ਰੰਗ ਸਰ।
ਇਹ ਦੋ ਵਿਸਰਾਮ ਹਨ, ਧਿਆਨ ਨਾਲ ਲਾਉਣੇ ਹਨ। ਫੋਨ ਗੁਰੂ ਜਲ ਬਿਮਲ, ਇੱਥੇ ਠਮਕ, ਅਥਾਹ ਮੱਜਨ ਕਰਹੁ, ਇੱਥੇ ਵਿਸਰਾਮ ਹੈ। ਸੰਤ ਗੁਰਸਿੱਖ ਤਰਹੁ, ਇੱਥੇ ਦੂਸਰਾ ਵਿਸਰਾਮ ਹੈ। ਨਾਮ ਸੱਚ ਰੰਗ ਸਰ, ਵਿਸਰਾਮ ਤੇ ਜ਼ਿਆਦਾ ਰੁਕੀਦਾ ਹੈ। ਇੱਥੇ ਦੋ ਵਿਸਰਾਮ ਸੰਪਰਦਾ ਚ ਲਵਾਏ ਜਾਂਦੇ ਹਨ। ਫੋਨ ਗੁਰੂ ਜਲ ਬਿਮਲ ਅਥਾਹ ਮੱਜਨ ਕਰਹੁ, ਸੰਤ ਗੁਰਸਿੱਖ ਤਰਹੁ, ਨਾਮ ਸੱਚ ਰੰਗ ਸਰ।
ਸਦਾ ਨਿਰਵੈਰ ਨਿਰੰਕਾਰ ਨਿਰਭਉ ਜਪੈ, ਪ੍ਰੇਮ ਗੁਰ ਸ਼ਬਦ ਰਸ ਕਰਤ ਦ੍ਰਿੜ ਭਗਤ ਹਰ।
ਇਹ ਵੀ ਦੋ ਵਿਸਰਾਮ ਹਨ। ਸਦਾ ਨਿਰਵੈਰ ਨਿਰੰਕਾਰ ਨਿਰਭਉ ਜਪੈ, ਇੱਥੇ ਵਿਸਰਾਮ ਪਹਿਲਾ ਹੈ। ਪ੍ਰੇਮ ਗੁਰ ਸ਼ਬਦ ਰਸ, ਇੱਥੇ ਦੂਸਰਾ ਵਿਸਰਾਮ ਹੈ। ਕਰਤ ਦ੍ਰਿੜ ਭਗਤ ਹਰ।
ਮੁਗਧ ਮਨ ਭ੍ਰਮ ਤਜਹੁ, ਨਾਮ ਗੁਰਮੁਖ ਭਜਹੁ। ਗੁਰੂ ਗੁਰ ਗੁਰੂ ਗੁਰ ਗੁਰੂ ਜਪ ਸਤ ਕਰ।
ਜੀ ਵੀ ਵਿਸਰਾਮ। ਮੁਗਧ ਮਨ ਭ੍ਰਮ ਤਜੋ, ਨਾਮ ਗੁਰਮੁਖ ਭਜੋ, ਇੱਥੇ ਵਿਸਰਾਮ ਹੈ। ਗੁਰੂ ਗੁਰ ਗੁਰੂ ਗੁਰ, ਇੱਥੇ ਦੂਸਰਾ। ਗੁਰੂ ਜਪ ਸਤ ਕਰ।